ਭਾਜੀ ਫੀਮ ਦਾ ਕੰਮ ਕਰਦਾ ਨਾ, ਫੀਮ ਦੀ ਸਪਲਾਈ ਆ ਇਹ ਸਾਰਾ। ਉਹਦੇ ਚ ਜਿਹੜਾ ਪਾਰਸਲ ਭੇਜਦੇ ਉਹਨਾਂ 'ਚ ਹੀ ਸਾਰੀ ਫੀਮ।
ਅਸੀਂ ਰੋਜ਼ ਇਹਨਾਂ ਨੂੰ ਕਹਿੰਦੇ ਆ ਕਿ ਭਾਜੀ ਕੋਨਾ ਉੱਥੇ ਖੜਾ ਨੂੰ ਫੜੋ, ਕੋਨਾ ਉੱਥੇ ਫੜਾ, ਕੋਈ ਨਹੀਂ ਫੜਦਾ ਸੀ ਭਾਜੀ। ਜੇ ਮੇਰੇ ਭਰਾ ਨੂੰ ਲੱਭਿਆ, ਇਹਦੇ ਮਨ 'ਚ ਰੋਸ ਸੀ ਭਾਜੀ, ਇਹ ਮਗਰ ਨੱਠਿਆ।
ਮੁੰਡਾ ਇਹਦਾ ਚਿੱਟਾ ਪੀਂਦਾ ਸੀ, ਇਹਨੇ ਬਾਹਰ ਭੇਜਤਾ ਮੁੰਡਾ ਆਪਣਾ।
ਤੇ ਤੁਹਾਡੇ ਤੇ ਵੀ ਜਿਹੜੇ ਐਲੀਗੇਸ਼ਨ ਲੱਗ ਰਹੇ ਸੀ ਕਿ ਉਹ ਕਹਿ ਰਹੇ ਸੀ ਕਿ ਇਹ ਨਕਲੀ ਨਿਹੰਗ ਆ, ਜਾਣ ਕੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਜਿਹੜਾ ਮੇਰੇ ਉੱਤੇ ਪਰਚਾ ਕਰਾਇਆ ਤਿੰਨ ਸੌ ਸੱਤ ਦਾ, ਜਿਹੜਾ ਤਿੰਨ ਸੌ ਸੱਤ ਬਣਦੀ ਨਹੀਂ, ਮੈਂ ਉਹਦੇ ਇੱਕ ਝਰੀਟ ਤੱਕ ਨਹੀਂ ਆਈ। ਤੁਸੀਂ ਲਾਈਵ ਉਹਨੂੰ ਦੇਖਿਆ ਵੀ ਹੋਣਾ ਵਾ। ਮੈਂ ਉਧਰੋਂ ਲੰਘਦਾ ਪਿਆ ਸੀ, ਇਸ ਬੰਦੇ ਨੇ ਮੈਨੂੰ ਉ- ਉਕਸਾਇਆ ਵੀ ਸਾਡੀ ਸਰਕਾਰ ਹੈ, ਮੈਨੂੰ ਪ੍ਰੂਫ ਕਰਾਉਣ ਕਿੰਨੇ ਪੈਸੇ ਮੰਗੇ ਆ। ਬੰਟੀ ਭਾਈ ਪੈਸੇ ਮੰਗ ਰਿਹਾ, ਜੋਸ਼ੀ ਭਾਜੀ ਪੈਸੇ ਮੰਗ ਰਿਹਾ ਜਾਂ ਸੰਦੀਪ ਬਾਬਾ ਪੈਸੇ ਮੰਗ ਰਿਹਾ? ਜਿਸ ਤੇ ਪਰਚਾ ਉਹ ਖੁਦ ਜਾ ਕੇ ਮੇਰੇ ਤੇ ਪਰਚਾ ਕਰਾ ਰਿਹਾ ਵਾ।
ਭਾਈ ਦੇਖੋ, ਪੋਲੀਟੀਕਲ ਪ੍ਰੈਸ਼ਰ ਹੈ ਸਾਰਾ ਜੀ।
ਜੀ।
ਸਾਰੇ ਇਹਨਾਂ ਦੀ ਆਮ ਪਾਰਟੀ ਸਰਕਾਰ ਇਹਨਾਂ ਨਾਲ ਮਿਲੀ ਹੋਈ ਆ।
ਜਲੰਧਰ ਦੇ ਵਿੱਚ ਕਾਫੀ ਦਿਨ ਪਹਿਲਾਂ ਇੱਕ ਜਿਹੜਾ ਮਾਮਲਾ ਆਇਆ ਸੀ, ਇੱਕ ਨੌਜਵਾਨ ਦੇ ਵੱਲੋਂ ਸੁਸਾਈਡ ਕੀਤਾ ਗਿਆ ਸੀ। ਸੁਸਾਈਡ ਦਾ ਕਾਰਨ ਸੀਗਾ ਉਹਦੀ ਜਿਹੜੀ ਅੰਗੇਜਮੈਂਟ ਹੋਈ ਸੀਗੀ ਤੇ ਉਸ ਤੋਂ ਬਾਅਦ ਹੀ ਐਸਾ ਹੋ ਗਿਆ ਕਿ ਨੌਜਵਾਨ ਨੂੰ ਜਿਹੜਾ ਸੁਸਾਈਡ ਕਰਨਾ ਪੈ ਗਿਆ। ਤੁਸੀਂ ਦੇਖ ਸਕਦੇ ਹੋ ਪੂਰਾ ਪਰਿਵਾਰ ਉਹਨਾਂ ਦਾ ਇੱਥੇ ਇਸ ਟਾਈਮ ਖੜਾ ਵਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਜੇ ਤੱਕ ਜਿਹੜੇ ਮੁਜਰਮ ਆ ਉਹਨਾਂ ਨੂੰ ਜਿਹੜਾ ਕਾਬੂ ਨਹੀਂ ਕੀਤਾ ਗਿਆ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਭਾਜੀ, ਕੀ ਮਾਮਲਾ ਸੀਗਾ, ਦੱਸੋ ਸਾਰਾ।
ਇਹ ਜੀ ਮੇਰੇ ਬੱਚੇ ਨੇ ਸੁਸਾਈਡ ਕੀਤੀ ਸੀਗੀ, ਜਿਹਦੇ ਵਿੱਚ ਆਪਾਂ ਐਫ ਆਈ ਆਰ ਕਰਾਈ, ਐਫ ਆਈ ਆਰ ਨੰਬਰ ਇੱਕ ਸੌ ਉਨਾਸੀ ਅਠਾਰਾਂ ਅਠਾਰਾਂ ਗਿਆਰਾਂ ਦੋ ਹਜ਼ਾਰ ਪੱਚੀ। ਇਹਦੇ ਵਿੱਚ ਐਫ ਆਈ ਆਰ ਕਰਾਈ ਸੀ ਆਪਾਂ ਪੰਜ ਬੰਦਿਆਂ ਤੇ ਇਹ ਸੁਦੇਸ਼ ਘੋਨਾ ਜਿਹੜਾ ਜਿਹਦੀ ਵਾਈਫ ਐਮਸੀ ਹੈ, ਤੇ ਚਾਰ ਬੰਦੇ ਹੋਰ, ਉਹਦੀ ਨਾਨੀ, ਕੁੜੀ ਦੀ ਮਾਂ, ਕੁੜੀ, ਕੁੜੀ ਦੇ ਪਿਓ ਤੇ, ਤੇ ਪੰਜ ਬੰਦਿਆਂ ਦੇ ਆਪਾਂ ਐਫ ਆਈ ਆਰ ਕਰਾਈ ਸੀ।
ਜੀ।
ਕੱਲ ਦੇਖੋ, ਕੱਲ ਇਹਨੇ ਮੈਨੂੰ ਉਕਸਾਇਆ, ਮੈਂ ਉਧਰੋਂ ਲੰਘਦਾ ਪਿਆ ਸੀ, ਇਸ ਬੰਦੇ ਨੇ ਮੈਨੂੰ ਉ- ਉਕਸਾਇਆ ਵੀ ਸਾਡੀ ਸਰਕਾਰ ਹੈ, ਅਪ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। ਮੈਨੂੰ ਉਕਸਾਇਆ, ਇਸ ਕਰਕੇ ਮੈਂ ਸ਼ਸਤਰ ਕੱਢ ਲਿਆ। ਇਹ ਦੌੜਿਆ ਮੇਰੇ ਅੱਗੇ ਚੜ ਕੇ, ਇਹਦੇ ਝਰੀਟ ਤੱਕ ਨਹੀਂ ਆਈ। ਦੇਖੋ ਕਿੱਡਾ ਵੱਡਾ ਇਹਨਾਂ ਦੇ ਉੱਤੇ ਪੁਲਿਸ ਵਾਲਿਆਂ ਦੇ ਪ੍ਰੈਸ਼ਰ ਪਾਇਆ ਇਹਨਾਂ ਨੇ, ਜਿਹੜਾ ਮੇਰੇ ਉੱਤੇ ਪਰਚਾ ਕਰਾਇਆ ਤਿੰਨ ਸੌ ਸੱਤ ਦਾ, ਜਿਹੜਾ ਤਿੰਨ ਸੌ ਸੱਤ ਬਣਦੀ ਨਹੀਂ, ਮੈਂ ਉਹਦੇ ਇੱਕ ਝਰੀਟ ਤੱਕ ਨਹੀਂ ਆਈ। ਤੁਸੀਂ ਲਾਈਵ ਉਹਨੂੰ ਦੇਖਿਆ ਵੀ ਹੋਣਾ ਵਾ ਕਿੱਦਾਂ ਉਹ ਬੋਲ ਰਿਹਾ ਵਾ, ਕੀ ਉਹਦੇ ਕੋਈ ਉਹਦੇ ਸੱਟ ਪੇਟ ਲੱਗੀ ਆ ਜਾਂ ਉਹਦੇ ਕੁਛ ਮਾਰਿਆ। ਮੈਂ ਤਿੰਨ ਸੌ ਸੱਤ ਦਾ ਮੇਰੇ ਤੇ ਪਰਚਾ ਦੇ ਦਿੱਤਾ ਪੁਲਿਸ ਵਾਲਿਆਂ ਨੇ, ਐਸਐਚਓ ਪਠਾਣਾ ਭਾਰਗੋ ਕੈਂਪ ਨੇ। ਇਹ ਐਫ ਆਈ ਆਰ ਨੰਬਰ ਮੇਰੇ ਤੇ ਪਾਈ ਹੈ ਦੋ ਸੌ ਪੰਜ ਕੱਲ ਦੀ ਡੇਟ ਦੇ ਵਿੱਚ। ਤੇ ਜਿਹੜੇ ਬੰਦੇ ਬਕਵਾਸ ਕਰ ਰਹੇ ਆ ਵੀ ਪੈਸੇ ਲਏ, ਪੈਸੇ ਲਏ, ਪੈਸੇ ਵਾਸਤੇ ਕਰ ਰਹੇ ਆ ਕੰਮ, ਉਹ ਮੇਰੇ ਸਾਹਮਣੇ ਆਣ।
ਮੈਨੂੰ ਪ੍ਰੂਫ ਕਰਾਉਣ ਕਿੰਨੇ ਪੈਸੇ ਮੰਗੇ ਆ। ਬੰਟੀ ਭਾਈ ਪੈਸੇ ਮੰਗ ਰਿਹਾ, ਜੋਸ਼ੀ ਭਾਜੀ ਪੈਸੇ ਮੰਗ ਰਿਹਾ ਜਾਂ ਸੰਦੀਪ ਬਾਬਾ ਪੈਸੇ ਮੰਗ ਰਿਹਾ, ਕੌਣ ਪੈਸੇ ਮੰਗ ਰਿਹਾ ਮੈਨੂੰ ਸਬੂਤ ਦੇਣ। ਜਾਂ ਆਪਾਂ
ਨੌਜਵਾਨ ਜਿਹੜਾ ਇੱਕ ਕੱਲ ਵੀਡੀਓ ਵਾਇਰਲ ਹੋ ਰਹੀ ਹੈ, ਉਹਨਾਂ ਵੱਲੋਂ ਇਹ ਐਲੀਗੇਸ਼ਨ ਲਗਾਏ ਜਾ ਰਹੇ, ਜਾਣ ਬੁੱਝ ਕੇ ਜਿਹੜੇ ਸੜਕਾਂ ਤੇ ਧਰਨੇ ਲਗਾ ਰਹੇ ਆ, ਸੈਟਿੰਗ ਕਰਨਾ ਚਾਹੁੰਦੇ ਆ, ਪੈਸੇ ਕਮਾਉਣਾ ਚਾਹੁੰਦੇ ਆ।
ਦੱਸੋ ਜੀ, ਮੈਂ ਆਪਣੇ ਬੱਚੇ ਦੇ ਪੈਸੇ ਕਮਾਵਾਂਗਾ ਜਾਂ ਬੰਟੀ ਭਾਜੀ ਮੇਰੇ ਬੱਚੇ ਦੇ ਪੈਸੇ ਕਮਾਣਗੇ? ਉਹ ਮੇਰੇ ਭਰਾ ਵਾ, ਮੋਢੇ ਨਾਲ ਮੋਢਾ ਲਾ ਕੇ ਆਪਾਂ ਤੁਰੀ ਦਾ। ਉਹਨਾਂ ਨੂੰ ਲੋੜ ਪਵੇ ਆਪਾਂ ਜਾਈਦਾ, ਸਾਨੂੰ ਲੋੜ ਪਵੇ ਉਹਨਾਂ ਨੂੰ ਬੁਲਾਈਦਾ। ਸਾਡੇ ਭਰਾ ਉਹ। ਇਹ ਗੱਲ ਗਲਤ ਹੈ, ਕਿਸੇ ਨੇ ਵੀ ਪੈਸੇ ਮੰਗੇ ਆ, ਸਾਨੂੰ ਪ੍ਰੂਫ ਕਰਾਉਣ।
ਤੇ ਤੁਹਾਡੇ ਤੇ ਵੀ ਜਿਹੜੇ ਐਲੀਗੇਸ਼ਨ ਲੱਗ ਰਹੇ ਸੀ ਕਿ ਉਹ ਕਹਿ ਰਹੇ ਸੀ ਕਿ ਇਹ ਨਕਲੀ ਨਿਹੰਗ ਆ, ਜਾਣ ਕੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਵਾ?
ਲੋ ਜੀ, ਮੈਂ ਹੈਗਾ ਮਿਸ਼ਨ ਸ਼ਹੀਦ ਸ਼ਹੀਦਾਂ ਤਰਨਾ ਦਲ ਤੋਂ, ਇਹ ਮੇਰਾ ਲਾਇਸੈਂਸ ਹੈ, ਬਕਾਇਦਾ ਲਾਇਸੈਂਸ ਬਣਦਾ ਸਾਡਾ। ਜਦੋਂ ਆਪਾਂ ਅੰਮ੍ਰਿਤ ਛਕੀ ਦਾ ਵਾ, ਸਾਨੂੰ ਬਾਣਾ ਜਦੋਂ ਮਿਲਦਾ, ਬਕਾਇਦਾ ਲਾਇਸੈਂਸ ਮਿਲਦਾ। ਦੇਖੋ ਜੀ, ਇਹ ਜਿਹੜੇ
ਤੇ ਉਹਨਾਂ ਉਹਨਾਂ ਵੱਲੋਂ ਫਿਰ ਕਿਉਂ ਕਹਿਰ ਜਾ ਰਿਹਾ, ਤੁਹਾਡੇ ਤੇ ਉਂਗਲੀ ਚੱਕੀ ਜਾ ਰਹੀ ਹੈ?
ਇਹ ਤੇ ਉਹਨਾਂ ਨੂੰ ਪੁੱਛੋ ਜਾ ਕੇ ਵੀ ਇਹ ਕ- ਕੀ ਕਹਿ ਰਹੇ ਆ। ਇਹ ਕੱਲ ਮੈਂ ਫੇਰ ਲਾਈਵ ਹੋਵਾਂਗਾ, ਮੈਂ ਆਪਣੀ ਛਾਉਣੀ 'ਚ ਹੀ ਜਾਣਾ, ਗੁਰਦੁਆਰਾ ਸਾਹਿਬ ਸਾਡੇ ਜਿਹੜੇ ਆ ਉੱਥੇ ਜਾ ਕੇ ਮੈਂ ਫੇਰ ਲਾਈਵ ਹੋਵਾਂਗਾ। ਸਾਡੇ ਜਥੇਦਾਰ ਅੱਜ ਹੈ ਨਹੀਂ, ਕੀਰਤਨ ਦਰਬਾਰ ਸੀਗਾ, ਉੱਥੇ ਗਏ ਆ।
ਇਨਸਾਫ ਕਿਉਂ ਨਹੀਂ ਮਿਲ ਰਿਹਾ ਹਜੇ ਤੱਕ? ਤੁਹਾਨੂੰ ਲੱਗਦਾ ਕਿ ਪੋਲੀਟੀਕਲ ਪ੍ਰੈਸ਼ਰ ਆ ਇਹਦੇ ਵਿੱਚ?
ਬਹੁਤ ਜ਼ਿਆਦਾ ਪ੍ਰੈਸ਼ਰ ਹੈ ਜੀ ਇਹਨਾਂ ਨੂੰ। ਅੱਜ ਇੱਕ ਮਹੀਨੇ ਤੋਂ ਪੰਜ ਛੇ ਦਿਨ ਉੱਪਰ ਹੋ ਗਏ ਆ ਪਰਚਾ ਹੋਏ ਨੂੰ, ਤੇ ਜਿਹਦੇ ਤੇ ਪਰਚਾ ਵਾ ਉਹ ਖੁਦ ਜਾ ਕੇ ਮੇਰੇ ਤੇ ਪਰਚਾ ਕਰਾ ਦੇ ਥਾਣੇ ਦੇ ਅੰਦਰ ਬੈਠ ਕੇ ਕੁਰਸੀ ਤੇ। ਐਸਐਚਓ ਸਾਹਿਬ ਉੱਥੇ ਬੈਠੇ ਦੇ ਆ, ਏਸੀਪੀ ਸਾਹਿਬ ਬੈਠੇ ਦੇ ਆ, ਤੇ ਉਹ ਜਿਹਦੇ ਤੇ ਪਰਚਾ ਉਹ ਖੁਦ ਜਾ ਕੇ ਮੇਰੇ ਤੇ ਪਰਚਾ ਕਰਾ ਰਿਹਾ ਵਾ।
ਤੇ ਹੁਣ ਲੜਕੇ ਦੇ ਚਾਚਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਭਾਈ, ਜਿਸ ਤਰ੍ਹਾਂ ਹੁਣ ਉਹਨਾਂ ਦੇ ਉੱਤੇ ਬੜੇ ਪਰਚੇ ਕੱਟ ਹੋਏ ਆ ਤੇ ਸਭ ਤਫਤੀਸ਼ ਹੋ ਕੇ ਜਿਹੜੇ ਪਰਚੇ ਕੱਟ ਹੁੰਦੇ ਆ, ਕੀ ਕਹਿਣਾ ਚਾਹੁੰਦੇ ਹੋ ਕਿ ਹਜੇ ਤੱਕ ਕਾਰਵਾਈ ਕਿਉਂ ਨਹੀਂ ਹੋਈ, ਅਰੈਸਟ ਕਿਉਂ ਨਹੀਂ ਹੋਏ ਬੰਦੇ ਹਜੇ ਤੱਕ?
ਭਾਈ ਦੇਖੋ, ਪੋਲੀਟੀਕਲ ਪ੍ਰੈਸ਼ਰ ਹੈ ਸਾਰਾ ਜੀ।
ਜੀ।
ਸਾਰੇ ਇਹਨਾਂ ਦੀ ਆਮ ਪਾਰਟੀ ਸਰਕਾਰ ਇਹਨਾਂ ਨਾਲ ਮਿਲੀ ਹੋਈ ਆ। ਭਾਜੀ, ਕੱਲ ਅਸੀਂ ਥਾਣੇ ਗਏ ਆ, ਮੇਰਾ ਭਰਾ ਕੱਲ ਸ਼ਸਤਰ ਲੈ ਕੇ ਉਹਦੇ ਮਗਰ ਨੱਠਿਆ। ਨੱਠਿਆ ਨੂੰ ਗੁੱਸਾ ਸੀਗਾ ਤੇ ਰੋਸ਼ ਸੀਗਾ। ਅਸੀਂ ਰੋਜ਼ ਇਹਨਾਂ ਨੂੰ ਕਹਿੰਦੇ ਆ ਕਿ ਭਾਜੀ ਕੋਨ ਉੱਥੇ ਖੜਾ ਨੂੰ ਫੜੋ, ਕੋਨ ਉੱਥੇ ਫੜਾ, ਕੋਈ ਨਹੀਂ ਫੜਦਾ ਸੀ ਭਾਜੀ। ਜੇ ਮੇਰੇ ਭਰਾ ਨੂੰ ਲੱਭਿਆ, ਇਹਦੇ ਮਨ 'ਚ ਰੋਸ ਸੀ ਭਾਜੀ, ਇਹ ਮਗਰ ਨੱਠਿਆ। ਨੱਠਣ ਤੋਂ ਬਾਅਦ ਉਹਨੇ ਕੁਝ ਕਿਹਾ ਨਹੀਂ ਭਾਈ, ਚਲੋ ਇਹਨੇ ਧਮਕਾਇਆ ਹੀ ਉਹਨੂੰ ਮਾੜਾ ਜਿਹਾ, ਤੇ ਮੁੜ ਕੇ ਉਹਨੇ ਧਮਕਾਇਆ ਤੇ ਉਹ ਮੁੜ ਕੇ ਥਾਣੇ ਆ ਗਏ, ਸਾਰੇ ਕੌਂਸਲਰ ਇਕੱਠੇ ਕਰ ਗਏ ਆਪਣੇ, ਇਕੱਠੇ ਆ ਗਏ।
ਮੈਂ ਫੜਨ ਗਿਆ ਸੀਗਾ।
ਭਾਜੀ, ਆਪਾਂ ਥਾਣੇ ਗਏ ਆ। ਜਦੋਂ ਮੈਂ ਥਾਣੇ ਪਹੁੰਚਿਆ ਭਾਜੀ, ਤੇ ਮੈਨੂੰ ਕੌਂਸਲਰ ਆਵਾਜ਼ਾਂ ਮਾਰ ਰਿਹਾ ਸਾਹਮਣੇ, ਓਏ ਇੱਧਰ ਆ, ਓਏ ਇੱਧਰ ਆ। ਦੇਖੋ ਭਾਈ, ਇੱਕ ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕੀ ਕਹਿੰਦਾ, ਇਹਦਾ ਵੀ ਨਾਲ ਖਾਓ ਪਰਚੇ 'ਚ। ਕਹਿੰਦਾ ਤੂੰ ਮੇਰੇ ਕੋਲ ਕਿਰਪਾਨ ਲੈ ਕੇ ਆਇਆ। ਮੈਂ ਕਿਹਾ ਮੈਨੂੰ ਦੇ ਸਬੂਤ ਦੇ, ਜੇ ਮੈਂ ਤੇਰੇ ਕੋਲ ਕਿਰਪਾਨ ਲੈ ਕੇ ਆਇਆ ਤੇ ਮੇਰੇ ਤੇ ਪਰਚਾ ਕੱਟ। ਭਾਈ ਦੇਖੋ ਕੈਸਾ ਧੱਕਾ ਕਰ ਰਹੇ ਬੰਦੇ, ਜਿਸ ਬੰਦੇ ਤੇ ਪਰਚਾ ਵੇ ਉਹ ਬੰਦਾ ਅੰਦਰ ਬਹਿ ਕੇ ਪਰਚਾ ਕਟਾ ਰਿਹਾ ਹੈ। ਤੇ ਅਸੀਂ ਪੁਲਿਸ ਨੂੰ ਪੁੱਛਣੇ ਵੇ, ਕਹਿੰਦੇ ਉਹਨੇ ਨਾ ਇਨਕੁਆਰੀ ਲਾਈ ਏ। ਇਨਕੁਆਰੀ 'ਚ ਭਾਈ ਉਹ ਕਲੀਅਰ ਥੋੜਾ ਹੈ ਕਿ ਇਨਕੁਆਰੀ ਪਾਸ ਹੋ ਗਈ ਇਹਦੀ।
ਦੱਸੋ ਨਾ ਕਿੱਥੇ ਦਾ ਕਾਨੂੰਨ ਆ, ਕਿੱਥੇ ਆਪਾਂ ਕਿੱਥੇ ਖੜੇ ਆ, ਮੈਨੂੰ ਇਹ ਦੱਸੋ ਤੁਸੀਂ ਭਾਜੀ।
ਤੇ ਇੱਕ ਐਲੀਗੇਸ਼ਨ ਵੀ ਲੱਗ ਰਿਹਾ ਕੱਲ ਉਹਨਾਂ ਵੱਲੋਂ ਇਹ ਕਹਿ ਰਹੇ ਜਾ ਰਿਹਾ ਸੀ ਕਿ ਜਿਹੜੇ ਸ਼- ਅ, ਸ਼ਿਵ ਸੈਨਾ ਲੀਡਰ ਆ, ਉਹਨਾਂ ਤੇ ਵੀ ਇਲਜ਼ਾਮ ਲਗਾਏ ਜਾ ਰਹੇ ਕਿ ਪੈਸੇ ਲੈਂਦੇ ਆ, ਜਾਣ ਕੇ ਧਰਨਾ ਲਵਾ ਰਹੇ, ਸੈਟਿੰਗ ਕਰਨਾ ਚਾਹੁੰਦੇ ਆ ਇਹ।
ਭਾਜੀ, ਇਹ ਸਿਰਫ ਇਹਨਾਂ ਨੇ ਇੱਕ ਢੋਂਗ ਬਣਾਇਆ। ਅਗਲੇ ਬ- ਜੇ ਜਿਹੜੇ ਬੰਦੇ ਸਾਡੇ ਨਾਲ ਖੜੇ ਆ ਨਾ, ਉਹ ਸਾਡੇ ਨਾਲ ਤੋੜਨਾ ਚਾਹੁੰਦੇ ਆ ਕਿ ਸਾਡੇ ਉਹ ਭਰਾ ਨੇ ਭਾਈ, ਸਾਡੇ ਨਾਲ ਮੋਢਾ ਮੋਢਾ ਜੋੜ ਕੇ ਖੜੇ ਆ, ਅਸੀਂ ਉਹਨਾਂ ਨਾਲ ਖੜੇ ਆ। ਇਹ ਚਾਹੁੰਦੇ ਆ ਕਿ ਬੰਦੇ ਨਾਲ ਟੁੱਟ ਜਾਣ, ਇਹ ਇਕੱਲੇ ਰਹਿ ਜਾਣ, ਇਹਨਾਂ ਨਾਲ ਕੋਈ ਨਾ ਖੜੋਵੇ, ਬਿਲਕੁਲ ਖਤਮ ਹੋ ਜਾਣਾ। ਕਿੱਥੇ ਖੜੇ ਭਾਈ ਦੱਸੋ, ਅਸੀਂ ਕਿਹਨੂੰ ਕਹੀਏ?
ਤੇ ਹੁਣ ਅਗਰ ਕਾਰਵਾਈ ਨਹੀਂ ਹੁੰਦੀ, ਅਗਨੀ ਵਾਲੀ ਰਣਨੀਤੀ ਜਿਹੜੀ ਕੀ ਹੋਏਗੀ?
ਭਾਈ, ਅਸੀਂ ਦੇਖੋ ਹੁਣ ਕੋਈ ਧਰਨਾ ਨਾ ਕੁਛ ਨਹੀਂ ਕਰਨਾ, ਅਸੀਂ ਆਪਣੇ ਟੱਬਰ ਨੂੰ ਲੈ ਕੇ ਚੌਂਕੀ ਦੇ ਅੰਦਰ ਤੇਲ ਪਾ ਕੇ ਮਰ ਜਾਣਾ ਭਾਜੀ। ਕੋਈ ਇਸ ਤੋਂ ਬਾਅਦ ਕੁਛ ਨਹੀਂ ਕਰਨਾ। ਕਿੱਥੇ ਜਿੱਥੇ ਮਰ ਚੱਲ ਜਾਈਏ, ਕੁੱਖ ਨਹੀਂ ਹੁੰਦਾ ਭਾਜੀ, ਕੋਈ ਕਾਰਵਾਈ ਨਹੀਂ ਹੁੰਦੀ ਭਾਜੀ। ਕਿੱਥੇ ਚੱਲ ਜਾਈਏ ਦੱਸੋ ਤੁਸੀਂ।
ਇਸੀ ਨੌਜਵਾਨ ਵੱਲੋਂ ਜਿਹੜਾ ਸੁਸਾਈਡ ਕੀਤਾ ਗਿਆ ਸੀ ਤੇ ਬਹੁਤ ਹੀ ਜਿਹੜੇ ਪਰੇਸ਼ਾਨ ਆ, ਧਰਨੇ ਵੀ ਲਗਾ ਕੇ ਦੇਖ ਲਏ, ਪਰਚੇ ਹੋਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਅਸੀਂ ਵੀ ਅਪੀਲ ਆਪਣੇ ਚੈਨਲ ਵੱਲੋਂ ਹੀ ਕਰ- ਕਰਨਾ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜਾ ਉਹ ਜਲਦੀ ਤੋਂ ਜਲਦੀ ਇਨਸਾਫ ਮਿਲੇ। ਕੈਮਰਾਮੈਨ ਮਿੰਕੂ ਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।